ਕਾਨੂੰਨ ਪੰਜਾਬ ਟਰੱਕ ਯੂਨੀਅਨ ਪੰਜਾਬ ਟਰੱਕ ਯੂਨੀਅਨ ਕਾਲੇ ਕਾਨੂੰਨ ਕਾਲੇ ਕਾਨੂੰਨ ਮੋਦੀ ਸਰਕਾਰ ਮੋਦੀ ਸਰਕਾਰ
ਵਾਪਸ ਲਓ। ਜਿੰਦਾਬਾਦ। ਜਿੰਦਾਬਾਦ। ਵਾਪਸ ਲਓ। ਵਾਪਸ ਲਓ। ਮੁਰਦਾਬਾਦ। ਮੁਰਦਾਬਾਦ। ਵਾਪਸ ਲਓ।
ਪੰਜਾਬ ਟਰੱਕ ਯੂਨੀਅਨ ਪੰਜਾਬ ਟਰੱਕ ਯੂਨੀਅਨ ਕਾਲੇ ਕਾਨੂੰਨ ਕਾਲੇ ਕਾਨੂੰਨ ਮੋਦੀ ਸਰਕਾਰ ਮੋਦੀ ਸਰਕਾਰ ਮੋਦੀ ਸਰਕਾਰ ਕਾਲੇ।
ਜਿੰਦਾਬਾਦ। ਜਿੰਦਾਬਾਦ। ਵਾਪਸ ਲਓ। ਵਾਪਸ ਲਓ। ਮੁਰਦਾਬਾਦ। ਮੁਰਦਾਬਾਦ। ਮੁਰਦਾਬਾਦ।
ਹਾਂਜੀ ਸਰ, ਕੜਾਕੇ ਦੀ ਠੰਡ ਦੇ ਵਿੱਚ ਇਸ ਵੇਲੇ ਸੜਕਾਂ ਤੇ ਬੈਠੇ ਹੋਏ ਹੋ, ਕੀ ਕਾਰਨ ਹੈਗਾ?
ਯਾਰ, ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਉਹਦੇ ਖਿਲਾਫ ਮਰਨ ਵਰਤ ਤੇ ਬੈਠਾ। ਅੱਜ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ, ਉਸ ਗੁਰੂ ਤੋਂ ਆਸ਼ੀਰਵਾਦ ਲੈਣ ਗਿਆ ਸੀ ਕਿ ਮੇਰੇ 'ਚ ਇੰਨੀ ਸ਼ਕਤੀ ਦੇ ਕਿ ਮੈਂ ਇਹ ਲੜਾਈ ਲੜ ਸਕਾਂ, ਕਿਉਂਕਿ ਉਹਨੇ ਦੇਣੀ ਨਾ। ਆਪਾਂ ਕੌਣ ਹੁੰਦੇ ਆ? ਆਪਣੇ ਤੇ ਕੀ ਹੈਗੀ ਆਪਣੀ ਔਕਾਤ ਕੀ ਆ? ਸਰਕਾਰ ਨਾਲ ਲੜਨਾ, ਸੈਂਟਰ ਨਾਲ ਸੌਖਾ ਨਹੀਂ ਆ, ਇਹਨਾਂ ਨਾਲ ਲੜਨੀ, ਲੜਾਈ ਲੜਨੀ ਆ। ਉਸ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਇਆ, ਉੱਥੋਂ ਸਿੱਧਾ ਜਲ ਲੈ ਕੇ ਲੰਗਰ ਪਾਣੀ ਛਕ ਕੇ, ਉਸ ਤੋਂ ਬਾਅਦ ਇਸ਼ਨਾਨ ਕੀਤਾ, ਉਸ ਤੋਂ ਬਾਅਦ ਬਾਣੀ ਦਾ ਸਰਵਣ ਕੀਤਾ, ਸੁਣਿਆ।
ਜੀ।
ਉਸ ਤੋਂ ਬਾਅਦ ਮੈਂ ਚਾਲੇ ਪਾ ਲਏ ਪੰਜਾਬ ਜਲੰਧਰ ਨੂੰ।
ਜੀ।
ਇੱਥੇ ਜਲ ਲੈ ਕੇ ਆਇਆ, ਡੀਸੀ ਦਫ਼ਤਰ ਪਹੁੰਚਿਆ, ਉੱਥੋਂ ਕਿ ਜਲ ਹੀ ਪੀਣਾ ਆ, ਹੋਰ ਨਹੀਂ ਕੁਛ ਛਕਣਾ। ਮਰਨ ਵਰਤ 'ਤੇ ਬੈਠਾ।
ਜੀ।
ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ ਮੰਗ, ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈਆਂ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ, ਇਹਦੇ ਨਾਲ ਵੀ ਲੜਾਈ ਹੈ। ਤੇ ਇੱਕ ਆਹ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਜਿਹਨੇ ਸਾਡੇ ਗੁਰੂ ਬਾਰੇ ਇਹ ਕੁਝ ਬੋਲਿਆ ਸੀ। ਮੈਂ ਭਾਰਤ ਭੂਸ਼ਣ ਆਸ਼ੂ ਦੇ ਜਿਹੜੇ ਕੇਸ ਆ, ਮੈਂ ਆਪ ਹਾਈ ਕੋਰਟ, ਸੁਪਰੀਮ ਕੋਰਟ ਦੇ ਵਕੀਲ ਆਪਣੇ ਕਰੂੰਗਾ। ਕੀ ਪਤਾ ਕੱਲ੍ਹ ਸਰਕਾਰ ਨਾਲ ਸਮਝੌਤਾ ਹੋ ਜਾਵੇ ਆਪ ਆਦਮੀ ਦਾ ਤਾਂ ਕਾਂਗਰਸ ਦਾ, ਤੇ ਇਹਨਾਂ ਨੇ ਕਹਿਣਾ ਆਸ਼ੂ ਬਰੀ ਕਰੋ। ਕਾਹਨੂੰ ਕਰਾਉਣਾ ਯਾਰ, ਲੜਾਈ ਲੜਾਂਗੇ। ਆਸ਼ੂ ਨੂੰ ਗੁੰਡਾ, ਗੁੰਡਾ, ਪੰਜਾਬ ਦਾ ਗੁੰਡਾ ਸਮਝਦਾ ਆਪਣੇ ਨੂੰ। ਆਹ ਟਰੱਕਾਂ ਵਾਲਿਆਂ ਨਾਲ ਤੇਰਾ ਪੰਗਾ ਪਿਆ ਸਾਰੀ, ਤੈਨੂੰ ਦਿਖਾਈਏ ਗੁੰਡੇ ਕੀ ਹੁੰਦੇ ਆ। ਜੇ ਗੁੰਡੇ ਦੇਖਣੇ ਕਹਿ ਸਾਨੂੰ ਗੁੰਡਾ ਕਹਿ ਲਾ, ਦੱਲਾ ਕਹਿ ਲਾ, ਜੋ ਮਰਜ਼ੀ ਕਹਿ ਲਾ, ਕੋਈ ਫਰਕ ਨਹੀਂ। ਪਰ ਗੱਦਾਰ ਤੂੰ ਪੰਜਾਬ ਦਾ ਗੱਦਾਰ ਆ। ਜਿਸ ਗੁਰੂ ਨੇ ਇੰਨੀਆਂ ਸ਼ਹਾਦਤਾਂ ਹੋਣ, ਉਸ ਗੁਰੂ ਨੂੰ ਤੂੰ ਕਿਵੇਂ ਕਲਗੀਆਂ ਵਾਲਾ ਦਾ ਸਮਾਂ ਲੱਦ ਗਿਆ। ਉਹ ਯਾਰ ਜੇਲ੍ਹ 'ਚ ਬੈਠਾ ਸੀ ਨਾ, ਤਾਂ ਹੀ ਅਸੀਂ ਮੈਂ ਜੇਲ੍ਹ ਮੁਲਾਕਾਤ ਕਰਨ ਨੂੰ ਆਉਣਾ ਸੀ, ਪਰ ਮੂਹਰੇ ਮੁਲਾਕਾਤ ਨਹੀਂ, ਮੈਨੂੰ ਪਤਾ ਸੀ ਟਾਈਮ ਨਹੀਂ ਦੇਣਾ ਹੈਪੀ ਸੰਧੂ ਨੂੰ। ਤੂੰ ਤਾਂ ਮਿਲਣ ਦਾ ਟਾਈਮ ਨਹੀਂ ਦਿੱਤਾ ਅੱਜ ਤੱਕ ਜਿੰਨੇ ਦਿਨ ਮਿਨਿਸਟਰ ਆ। ਤਾਂ ਕਰਕੇ ਕੋਈ ਨਹੀਂ, ਦਿਖਾਵਾਂਗੇ ਤੈਨੂੰ, ਮਿਲਾਂਗੇ ਵੀ। ਮੈਂ ਕਹਿੰਦਾ ਕਿਤੇ ਇੱਥੇ ਜਲੰਧਰ ਚ ਆਵੇ, ਜੇ ਮੈਂ ਕਿਹਾ ਭਜਾਇਆ ਨਾ ਮੂਹਰੇ ਮੂਹਰੇ ਨਾ ਭਜਾ ਤੇ ਜੱਟ ਦਾ ਪੁੱਤ ਨਹੀਂ ਨਾ ਪੰਜਾਬ ਦਾ ਪ੍ਰਧਾਨ ਫਿਰ ਰਿਹਾ ਹੀ ਨਹੀਂਗਾ।
ਸਰ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠੇ ਹੋਏ?
ਇੱਥੇ 3-4 ਘੰਟੇ ਹੋਏ, ਮੈਂ ਕਿਹਾ 7 ਕੋਈ 7:30 ਆਇਆ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਸ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਕੇ ਗਿਆ?
ਨਹੀਂ, ਚਲੋ। ਲੋਕਲ ਲੈਵਲ ਤੇ ਆਉਂਦੇ ਆ, ਸੀਆਈਡੀ ਵਾਲੇ ਆਉਂਦੇ ਆ, ਬਾਕੀ ਕੋਈ ਸਰਕਾਰ ਯਾਰ ਵਿਚਾਰੀ ਉਹ ਪੰਜਾਬ ਪ੍ਰਸ਼ਾਸਨ ਦੇ ਅਧਿਕਾਰੀ ਕਿੱਦਾਂ ਕਰ ਸਕਦੇ? ਗੱਲ ਤਾਂ ਸਾਰੀ ਡੀ ਸਾਹਿਬ ਨਾਲ ਮੀਟਿੰਗ ਹੋ ਗਈ ਆ, ਸਾਰਿਆਂ ਨਾਲ ਹੋ ਗਈ ਆ। ਸੈਂਟਰ 'ਚ ਆਪਣੇ ਪੰਜਾਬ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ ਪਤਾ, ਪਰ ਉਹ ਚਲੋ ਸਵੇਰੇ ਦੇਖਦੇ ਆ, ਸਵੇਰੇ ਕੁਛ ਚੰਗਾ ਹੋਵੇ ਸ਼ਾਇਦ, ਚੰਗੇ ਦੀ ਉਮੀਦ ਰੱਖਣੀ ਚਾਹੀਦੀ, ਮਾੜੀ ਨੈਗੇਟਿਵਿਟੀ ਨਹੀਂ ਚਾਹੀਦੀ। ਕੋਈ ਨਹੀਂ, ਵਧੀਆ ਹੋਊਗਾ ਸੱਚੇ ਪਾਤਸ਼ਾਹ ਦੀ ਕਿਰਪਾ।
ਕਿੰਨੇ ਸਮੇਂ ਤੱਕ ਇੱਥੇ ਬੈਠੇ ਰਹੋਗੇ?
ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਡੈੱਡ ਬੋਡੀ ਮੇਰੀ ਕੱਲ੍ਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਆ, ਉਹਦੀ ਗੱਡੀ ਮੇਰੀ ਐਂਬੂਲੈਂਸ ਆ ਜਾਣੀ, ਜਿਹੜੀ ਮੇਰੀ PCR 11 number ਮੇਰੀ ਆਪਦੀ ਗੱਡੀ ਹੁੰਦੀ ਸੀ।
ਜੀ।
ਐਂਡੈਵਰ ਉਹ ਆ ਜਾਣੀ, ਉਹ 'ਚ ਡੈੱਡ ਬੋਡੀ ਤਾਂ ਜਾ ਸਕਦੀ ਆ, ਜੀਂਦੇ ਜੀ ਇੱਥੋਂ ਉੱਠ ਕੇ ਨਹੀਂ ਜਾਊਂਗਾ।
ਦੱਲਾ ਹੋਊਗਾ, ਪੰਜਾਬ ਦਾ ਗਦਾਰ ਹੋਊਗਾ ਜੇ ਮਰ ਕੇ।
ਇਸ ਵੇਲੇ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ?
ਯਾਰ, ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਇਕੱਲਾ ਆਇਆ, ਸਿੱਧਾ ਤੋਂ ਫੈਸਲਾ ਲਿਆ। ਰਾਹ ਜਾਂਦੇ ਇੱਥੇ ਮੈਂ ਤਾਂ ਦੇਖ ਲਓ, ਤੁਸੀਂ ਚੈੱਕ ਕਰ ਲਓ ਕਿਤੇ ਪਾਇਆ, ਜਿਹੜੀ ਪਾਈ ਆ ਉਹ ਵੀ ਉਦੋਂ ਪਾਈ ਆ, 5 ਮਿੰਟ ਪਹਿਲਾਂ ਪਾਈ ਆ। ਇਹਨਾਂ ਨੇ ਦੇਖ ਲਈਆਂ ਨਕੋਦਰ ਤੋਂ ਆਏ ਮੇਰੇ ਭਰਾ, ਮੇਰੇ ਨਾਲ ਰਹਿੰਦੇ ਹਮੇਸ਼ਾ, ਸਾਥੀ ਆ, ਚਾਹੇ ਬਠਿੰਡੇ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਇਹ ਆਏ ਆ, ਇਹਨਾਂ ਨੇ ਵੀਡੀਓ ਵੀਡੀਓ ਦੇਖ ਕੇ ਆ ਗਏ। ਮੈਂ ਤਾਂ ਇਹਨਾਂ ਨੂੰ ਵੀ ਨਹੀਂ ਕਿਹਾ ਵੀ ਆਓ ਜਾਂ ਨਾ ਆਓ। ਇਹਨਾਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਕਿਹਾ ਵੀ ਆਓ ਮੇਰੇ ਸਮਰਥਨ? ਮੈਂ ਕਹਿੰਦਾ ਨਹੀਂ ਕਿਸੇ ਨੂੰ ਯਾਰ। ਮੈਂ ਲੜਾਈ ਤਾਂ ਆਪਣੀ ਆਪ ਸ਼ੁਰੂ ਕੀਤੀ ਆ, ਮੈਂ ਕਿਹੜਾ ਕਿਸੇ ਸਲਾਹ ਕਰਕੇ ਕੀਤੀ ਜਿਹੜੀ ਮੈਂ ਕਿਸੇ ਨੂੰ ਕਹਾਂ ਮੇਰੇ ਮਗਰ ਮਦਦ ਕਰੋ। ਜੇ ਮੈਂ ਲੜਾਈ ਆਪ ਸ਼ੁਰੂ ਕੀਤੀ ਤਾਂ ਲੜੂੰਗਾ ਵੀ ਆਪ। ਮਰਨ ਵਰਤ ਤੇ ਮੈਂ ਲਈ ਬੰਦਿਆਂ ਦੀ ਥੋੜ੍ਹੀ ਲੋੜ ਆ। ਬੰਦਾ ਇੱਕ ਮਰ ਗਿਆ ਉਹ ਵੀ ਉਨੀ ਆ, 10 ਮਰ ਗਿਆ ਤਾਂ ਵੀ ਉਨੀ ਆ, ਗੱਲ ਤਾਂ ਇੱਕੋ ਹੀ, ਕੋਈ ਫਰਕ ਨਹੀਂ।